ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਸੀਗੇ ਛਪਾਰ ਦੇ ਮੇਲੇ ਤੇ, ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ 6-7 ਦਿਨ ਚੱਲਦਾ ਤਕਰੀਬਨ। ਆਪਾਂ ਤੁਹਾਨੂੰ ਸਾਰਾ ਕਵਰ ਕਰਕੇ ਦਿਖਾਵਾਂਗੇ। ਅੱਜ ਹੈਗਾ ਪਹਿਲਾ ਦਿਨ, 15 ਤਰੀਕ ਅੱਜ। ਆਜੋ ਫਿਰ ਚੱਲਦੇ ਆਂ।
ਅਮਰੀਕਾ, ਇੱਥੇ ਇੰਗਲੈਂਡ, ਵੱਡੇ ਵੱਡੇ ਮੁਲਕਾਂ ਦੇ ਵੀਜ਼ੇ।
ਚਲੋ ਜੀ, ਆਪਾਂ ਹੁਣ ਚੱਲਦੇ ਆਂ ਅੰਦਰ, ਦਿਖਾਉਣੇ ਆ ਤੁਹਾਨੂੰ। ਹਜੇ ਤਿਆਰੀਆਂ ਵਿਆਰੀਆਂ ਹੋ ਰਹੀਆਂ ਹਨਾ। ਸਟਾਰਟ ਵੈਸੇ ਕੱਲ ਨੂੰ ਹੈ ਜੀ 16 ਤਰੀਕ ਨੂੰ, ਅੱਜ 15 ਹੈਗੀ ਆ।
ਜੀ ਆਇਆਂ ਨੂੰ, ਜੈ ਪੀਰਾਂ ਦੀ। ਅੱਜ ਹੈਗੀ ਹੈ ਜੀ 15 ਤਰੀਕ ਤੇ ਕੱਲ੍ਹ ਤੋਂ ਮੇਲਾ ਸਟਾਰਟ ਆ 16 ਤਰੀਕ ਤੋਂ। ਕੱਲ੍ਹ ਨੂੰ ਮਤਲਬ ਪੂਰਾ ਇਕੱਠ ਹੋ ਜਾਣਾ ਜੀ ਇੱਥੇ। ਅੱਜ ਤਾਂ ਤਿਆਰੀਆਂ ਬਿਆਰੀਆਂ ਕਰ ਰਹੇ ਸਾਰੇ ਪਾਸੇ। ਆ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਪੀਰਾਂ ਦੀ ਜਗ੍ਹਾ ਹੈਗੀ ਇਹ। ਕੱਲ੍ਹ ਨੂੰ ਬਹੁਤ ਜ਼ਿਆਦਾ ਇਕੱਠ ਹੋ ਜਾਣਾ ਜੀ ਇੱਥੇ। ਆਪਣੇ ਬਲੌਗ ਨਾਲ ਜੁੜੇ ਰਹੋ, ਫਰੀਦਕੋਟ kotli Bathinda YouTube channel ਨਾਲ। ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਸਾਰਾ ਬਲੌਗ ਜੀ, A to Z cover ਕਰਾਂਗੇ ਕੱਲ੍ਹ ਨੂੰ। ਕੱਲ੍ਹ ਨੂੰ ਇਕੱਠ ਵੀ ਬਹੁਤ ਹੋ ਜਾਣਾ ਗਾ। ਇੱਧਰ ਦੇਖ ਸਕਦੇ ਹੋ ਸਾਹਮਣੇ ਝੂਲੇ, ਬਾਕੀ ਚੰਡੋਲਾਂ ਤੁਸੀਂ ਦੇਖੀ ਜਾਂਦੇ ਹੋ ਜੀ, ਇੱਕ ਨਹੀਂ ਦੋ ਨਹੀਂ 6-7 ਹੋਣੀਆਂ ਜੀ ਮੈਨੂੰ ਲੱਗਦਾ। ਇਸ ਤੋਂ ਬਾਅਦ ਤੁਹਾਨੂੰ ਚੰਡੋਲਾ ਆਪਾਂ ਦਿਖਾਵਾਂਗੇ ਰਾਤ ਦਾ ਨਜ਼ਾਰਾ, ਬਹੁਤ ਹੀ ਸੋਹਣਾ ਅਤੇ ਇੱਕ ਅਲੌਕਿਕ ਨਜ਼ਾਰਾ ਸੀ ਰਾਤ ਦਾ, ਉਹ ਵੀ ਤੁਹਾਨੂੰ ਦਿਖਾਉਣੇ ਆ ਆਪਾਂ ਅੱਗੇ। ਤਿੰਨ ਤਿੰਨ ਚੰਡੋਲਾਂ ਸਾਹਮਣੇ ਚੱਲ ਰਹੀਆਂ, ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ। ਚਲੋ ਜੀ ਅੱਗੇ ਚੱਲਦੇ ਹਾਂ ਹੁਣ ਆਪਾਂ।
ਅੱਗੇ ਚੱਲਦੇ ਹਾਂ, ਮੱਥਾ ਟੇਕ ਕੇ ਆਵਾਂਗੇ, ਫਿਰ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਵੀ। ਕੱਲ੍ਹ ਨੂੰ ਇਕੱਠ ਬਹੁਤ ਹੋ ਜਾਣਾ ਜੀ, ਕਹਿੰਦੇ ਪੈਰ ਧਰਨ ਨੂੰ ਜਗ੍ਹਾ ਨਹੀਂ ਮਿਲਣੀ ਕੱਲ੍ਹ ਨੂੰ। ਇੱਥੇ ਦਿਖਾਵਾਂਗੇ ਤੁਹਾਨੂੰ, ਆਪਣੇ YouTube channel ਨਾਲ ਜੁੜੇ ਰਹੋ। ਛਪਾਰ ਦਾ ਮੇਲਾ ਲੁਧਿਆਣਾ। ਉਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਬੇ ਦੀ ਜਗ੍ਹਾ ਬਣੀ ਹੋਈ ਹੈ ਉੱਧਰ। ਭੀੜ ਜ਼ਿਆਦਾ ਹੋਣ ਕਰਕੇ ਫਿਰ ਆਪਾਂ ਇੱਧਰ ਆ ਗਏ। ਹੁਣ ਤੁਸੀਂ ਦੇਖ ਸਕਦੇ ਹੋ ਇੱਧਰ ਜਵਾਕ ਝੂਟੇ ਲਈ ਜਾਂਦੇ ਆ। ਬਹੁਤ ਸੋਹਣਾ ਨਜ਼ਾਰਾ ਇੱਕ ਇਹਦਾ ਮੇਲੇ ਦਾ। ਮੈਨੂੰ ਲੱਗਦਾ ਵੀ ਇਹ ਪਹਿਲਾ ਮੇਲਾ ਹੀ ਹੋਣਾ ਜਿਹੜਾ 6-7 ਦਿਨ ਚੱਲਦਾ ਹਨਾ।
ਹਾਂਜੀ ਹਾਂਜੀ ਬਾਈ।
ਹਾਂ, 6-7 ਦਿਨ ਲਗਾਤਾਰ ਚੱਲਦਾ ਜੀ। ਰਾਤ ਨੂੰ ਵੀ ਪੂਰੀਆਂ ਰੌਣਕਾਂ ਲੱਗਦੀਆਂ, ਦਿਖਾਵਾਂਗੇ ਤੁਹਾਨੂੰ ਅੱਗੇ। ਆਹ ਉੱਪਰੋਂ ਵਿਊ ਕਿੱਡਾ ਵਧੀਆ ਆਉਂਦਾ ਹਨਾ।
ਹਾਂ ਹਾਂ, ਉੱਪਰੋਂ ਵੀ ਪੈਣਾ ਉਹਦਾ।
ਹਾਂ, ਅੱਜ ਤਾਂ ਸ਼ੁਰੂ ਨਹੀਂ ਹੋਇਆ ਸੀ ਨਾ ਫਿਰ ਅੱਜ ਜੀ।
ਕੱਲ੍ਹ ਤੋਂ ਸ਼ੁਰੂ ਹੋਣਾ ਤੇ
ਹਾਂ, ਕੱਲ੍ਹ ਤੋਂ ਸ਼ੁਰੂ ਹੋਣਾ,
4-5 ਦਿਨ ਰਹਿਣਾ।
ਕੱਲ੍ਹ ਨੂੰ ਤਾਂ ਪੂਰਾ ਭਰ ਜਾਣਾ ਇਹ।
ਹੂੰ ਹੂੰ।
ਆ ਜਾਓ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ, ਮੋਟਰਸਾਈਕਲਾਂ ਦੇ ਕਰਤੱਬ ਦਿਖਾਉਣੇ ਤੁਹਾਨੂੰ ਅੱਗੇ ਜਾ ਕੇ। ਲੈ ਬਾਈ ਹੁਣੇ ਤਾਂ ਰੇਸਾਂ ਦੇ ਵੀ ਜਾਂਦੇ ਸਾਹਮਣੇ। ਕਰ ਲਿਆ ਸਟਾਰਟ ਮੈਨੂੰ ਤਾਂ ਲੱਗਦਾ ਜੀ ਇਹਨਾਂ ਨੇ। ਚਲੀਏ, ਚਲੋ ਫਿਰ। ਰੇਸਾਂ ਦੇ ਵੀ ਜਾਂਦੇ ਆ ਤਾਂ ਬਾਈ ਹੁਣੇ।
ਇਹਨਾਂ ਨੂੰ ਡਰ ਨਹੀਂ ਲੱਗਦਾ ਹੋਣਾ ਗਾ? ਸਾਨੂੰ ਤਾਂ ਵੇਖ ਕੇ ਡਰ ਜਿਹਾ ਲੱਗਦਾ ਯਾਰ ਵੀ ਕਿਵੇਂ ਕਰਦੇ ਹੋਣਗੇ ਇਹ। ਦੇਖੋ ਪਰਚੀ ਫੜਾਈ ਇੱਕ। ਦਰਸ਼ਕੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਡਰ ਜਿਹਾ ਨਹੀਂ ਲੱਗਦਾ ਗਾ ਜੀ ਵੀ ਕਿਵੇਂ ਕਰਦੇ ਹੋਣਗੇ, ਕਿੰਨੀ ਕੁ ਜ਼ਿਆਦਾ ਪ੍ਰੈਕਟਿਸ ਕੀਤੀ ਹੋਣੀ ਇਹਨਾਂ ਨੇ ਵੀਰੇ ਨੇ। ਲੈ ਲੈ, ਹੁਣ ਮਰੂਤੀ ਚਲਾ ਲਈ ਇਹਨਾਂ ਨੇ। ਮੈਡਮ ਜੀ ਵੀ ਬਾਹਰ ਆ ਗਈ ਹੁਣ ਤਾਂ।
ਬੱਲੇ, ਮੈਡਮ ਜੀ ਤਾਂ ਡਿੱਗਣ ਨੂੰ ਤਿਆਰ ਆ ਪੂਰੀ। ਕਮਾਲ ਹੀ ਕਰੀ ਜਾਂਦੇ ਆ ਤਾਂ ਵੈਸੇ। ਕੰਮ ਦਰਸ਼ਕੋ ਔਖਾ ਵੈਸੇ, ਮਿਹਨਤ ਬਹੁਤ ਹੁੰਦੀ ਇਹਦੇ ਪਿੱਛੇ। ਚਾਰ ਚਾਰ ਸਾਧਨ ਇਕੱਠੇ ਚੱਲੀ ਜਾਂਦੇ, ਦੋ ਮੋਟਰਸਾਈਕਲਾਂ, ਦੋ ਗੱਡੀਆਂ ਚੱਲ ਰਹੀਆਂ ਤੁਹਾਡੇ ਸਾਹਮਣੇ, ਦੇਖ ਸਕਦੇ ਹੋ ਤੁਸੀਂ ਪਾਸੇ ਦਾ ਨਜ਼ਾਰਾ। ਲਓ ਜੀ, ਦੋ ਗੱਡੀਆਂ ਤਾਂ ਬੰਦ ਕਰਤੀਆਂ ਇਹਨਾਂ ਨੇ, ਸ਼ਾਇਦ ਮੋਟਰਸਾਈਕਲ ਵੀ ਹੁਣ ਖਲਿਆਰ ਦੇਣਗੇ ਹੌਲੀ ਹੌਲੀ। ਟਾਈਮ ਕਾਫੀ ਹੋ ਗਿਆ ਇਹਨਾਂ ਨੂੰ ਹੁਣ ਚਲਾਈ ਜਾਂਦਿਆਂ ਨੂੰ। ਲਓ ਜੀ, ਇੱਕ ਮੋਟਰਸਾਈਕਲ ਤਾਂ ਖਲਿਆਰਤਾ। ਲਓ ਜੀ, ਇਹ ਵੀ ਖਲਿਆਰਤਾ। ਬਹੁਤ ਸੋਹਣਾ ਬਾਈ, ਬਹੁਤ ਸੋਹਣਾ। ਲਓ ਜੀ ਦਰਸ਼ਕੋ, ਹੁਣ ਤੁਹਾਨੂੰ ਦਿਖਾਵਾਂਗੇ ਸ਼ਾਮ ਦਾ ਅਲੌਕਿਕ ਨਜ਼ਾਰਾ। ਸ਼ਾਮ ਦੇ ਸਮੇਂ ਦੇਖੋ ਤੁਸੀਂ ਝੂਲੇ, ਪੀਂਘਾਂ ਦੀਆਂ ਲਾਈਟਾਂ ਦੇਖੋ ਕਿਵੇਂ ਚਮਕ ਰਹੀਆਂ, ਕਿੱਡਾ ਸੋਹਣਾ ਨਜ਼ਾਰਾ ਗਾ। ਆਹ ਦੇਖੋ, ਆਹ ਪਤਾ ਨਹੀਂ ਕੀ ਜਹਾਜ਼ ਜਿਹਾ ਬਣਾ ਛੱਡਿਆ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਕਹਿੰਦੇ ਉਹਨੂੰ, ਜਿਹੜੇ ਆ ਬੱਚੇ ਬੈਠੇ ਛੋਟੇ ਛੋਟੇ ਜਹਾਜ਼ 'ਤੇ।
ਚਲੋ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ, ਦਿਖਾਉਣੇ ਤੁਹਾਨੂੰ। ਇਹ ਆ ਗਈ ਜੀ ਰੇਲ ਗੱਡੀ, ਅੱਗੇ ਇੰਜਨ ਲੱਗਿਆ ਹੋਇਆ ਉਵੇਂ। ਉਧਰ ਸਾਹਮਣੇ ਊਠ ਜਾ ਰਿਹਾ ਜੀ। ਬਹੁਤ ਸੋਹਣਾ ਮੇਲਾ ਹੁੰਦਾ ਜੀ ਇਹ, ਐਨ ਪੂਰਾ ਮਾਹੌਲ ਬਣਿਆ ਪਿਆ। ਕੱਲ੍ਹ ਨੂੰ ਤੁਸੀਂ ਇਸ ਤੋਂ ਵੀ ਜ਼ਿਆਦਾ ਇਕੱਠ ਦੇਖੋਗੇ। ਹਰ ਇੱਕ ਕੱਲੀ ਕੱਲੀ ਚੀਜ਼ ਹੈ ਜੀ ਇੱਥੇ ਦੇਖਣ ਨੂੰ। ਬਹੁਤ ਸੋਹਣਾ ਮੇਲਾ ਜੀ। ਚਲੋ ਜੀ, ਅੱਗੇ ਚੱਲਦੇ ਹੁਣ ਤੁਹਾਨੂੰ ਚੰਡੋਲਾਂ ਦੇ ਨਜ਼ਾਰੇ ਦਿਖਾਵਾਂਗੇ ਜੀ। ਦੇਖੋ ਜੀ ਸਾਹਮਣੇ ਚੰਡੋਲਾਂ ਰਾਤ ਨੂੰ ਕਿੱਡੀਆਂ ਸੋਹਣੀਆਂ ਲੱਗ ਰਹੀਆਂ। ਉੱਧਰ ਉਹ ਸਾਹਮਣੇ ਚੰਡੋਲਾ, ਇੱਕ ਉਹ ਚੰਡੋਲ ਹੋਰ ਹਿਸਾਬ ਦੀ, ਇੱਕ ਆਹ ਦੇਖੋ ਇੱਧਰ। ਚੰਡੋਲਾਂ ਬਹੁਤ ਤਰ੍ਹਾਂ ਦੀਆਂ ਇੱਥੇ। ਦੇਖੋ ਰਾਤ ਨੂੰ ਕਿੱਡੇ ਸੋਹਣੇ ਲੱਗ ਰਹੀਆਂ ਚੰਡੋਲਾਂ। ਉੱਧਰੋਂ ਦੇਖੋ ਜੀ ਸਰਕਸ ਵਾਲਾ, ਮੋਟਰਸਾਈਕਲ ਕਾਰਾਂ ਵਾਲੇ ਜਿਹੜੇ ਉਹ ਸਰਕਸ ਕਰਦੇ ਸੀਗੇ ਜੀ। ਕਿੱਡਾ ਸੋਹਣਾ ਲੱਗਦਾ ਰਾਤ ਦੇ ਸਮੇਂ। ਛੋਟੇ ਛੋਟੇ ਬੱਚੇ ਆਨੰਦ ਲੈ ਰਹੇ ਆ ਮੇਲੇ ਦਾ ਪੂਰਾ। ਦੇਖੋ ਜੀ ਸਾਹਮਣੇ ਚੰਡੋਲ ਆ, ਕਿੱਡੀ ਸੋਹਣੀ ਲੱਗ ਰਹੀ ਆ ਰਾਤ ਦੇ ਸਮੇਂ। ਬਹੁਤ ਹੀ ਸੋਹਣਾ ਵਿਊ ਆ ਰਿਹਾ ਹੈਗਾ ਇਹਦਾ। ਇੱਧਰ ਦੇਖ ਸਕਦੇ ਹੋ ਝੂਲੇ ਆ, ਬੱਤਖ ਜੀ ਟਾਈਪ ਦੇ ਬਣੇ ਆ ਝੂਲੇ ਵੀ, ਦੇਖ ਸਕਦੇ ਹੋ ਤੁਸੀਂ। ਬਾਕੀ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਜੀ ਅੱਗੇ। ਕੱਲ੍ਹ ਨੂੰ ਇਕੱਠ ਉਦੋਂ ਵੀ ਜ਼ਿਆਦਾ ਹੋ ਜਾਣਾ ਜੀ।
ਸਾਡਾ ਚੈਨਲ ਵੇਖਦੇ ਰਹੋ, ਫਰੀਦਕੋਟ ਕੋਟਲੀ ਬਠਿੰਡਾ। ਅੱਜ ਦਾ ਬਲੌਗ ਅਸੀਂ ਇੱਥੇ ਸਮਾਪਤ ਕਰਨ ਲੱਗੇ ਹਾਂ। ਕੱਲ੍ਹ ਨੂੰ ਫਿਰ ਨਵੇਂ ਬਲੌਗ ਦੇ ਨਾਲ ਮਿਲਦੇ ਹਾਂ 16 ਤਰੀਕ ਨੂੰ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ।